ਮਾਤਾ ਜੀ,
ਹਾਂਜੀ।
ਹਾਂਜੀ।
ਕਿਆ ਬਣਨ ਲੱਗਿਆ?
ਪੂੜੇ ਲੱਗੇ ਆ ਬਣਨ।
ਪੂੜੇ ਲੱਗਿਆ ਬਣਨ।
ਹਾਂ ਲੈ।
ਹਾਂਜੀ।
ਅੱਛਾ,
ਤੇ ਚੁੱਲ੍ਹੇ 'ਚ ਅੱਗ ਲੱਗੇ ਆ ਬਾਲਣ, ਲੱਕੜੀ ਲਾ ਕੇ, ਪਾਥੀ ਲਾ ਕੇ।
ਹਾਂ, ਅੱਛਾ, ਪੂੜੇ ਕਿਹੜੇ ਬਣਾਉਣੇ ਆ?
ਹਾਂਜੀ। ਪੂੜੇ ਗੁੜ ਦੇ ਬਣਾਉਣੇ ਆ।
ਗੁੜ ਵਾਲੇ ਮਿੱਠੇ? ਆ ਮੈਨੂੰ ਤਾਂ ਗੁੜ ਬਹੁਤ ਚੰਗਾ ਲੱਗਦਾ ਹੈ।
ਮਿੱਠੇ। ਬਹੁਤ ਵਧੀਆ ਲੱਗਦਾ।
ਮਿੱਠੇ ਪੂੜੇ ਬਣਨ ਲੱਗੇ ਜੀ, ਦੇਖੋ ਜੀ ਕਿਆ ਸੋਹਣੇ ਤਰੀਕੇ ਨਾਲ, ਸਲੀਕੇ ਨਾਲ ਅੱਗ ਲੱਗੇ ਮਾਤਾ ਜੀ ਲਾਉਣ।
ਹਾਂਜੀ। ਇਹ ਜੀ ਜਿਹੜੇ
ਅੱਛਾ, ਇਹ ਚੁੱਲ੍ਹਾ ਬੜਾ ਵਧੀਆ ਬਣਿਆ ਹੋਇਆ ਹੈ।
ਚੁੱਲ੍ਹਾ ਬਹੁਤ ਵਧੀਆ ਹੈ, ਇਹ ਮੇਰੀ ਨੂੰਹ ਨੇ ਬਣਾਇਆ ਹੋਇਆ।
ਅੱਛਾ, ਲਓ ਜੀ, ਪੂੜੇ ਬਣਨਗੇ ਜੀ ਅੱਜ ਸਰੋਤਿਓ।
ਹਾਂਜੀ।
ਹਾਂ।
ਮਾਤਾ ਸ਼ਿੰਦਰ ਕੌਰ ਹੈ,
ਹਾਂਜੀ।
ਹਾਂਜੀ, ਪਿੰਡ ਖੇੜੀ, ਜ਼ਿਲ੍ਹਾ ਰੋਪੜ।
ਪਿੰਡ ਖੇੜੀ, ਜ਼ਿਲ੍ਹਾ ਰੋਪੜ। ਵਾਹ ਜੀ ਵਾਹ।
ਬਸ ਬਸ ਗਾਂ ਬਸ ਅੰਦਰ ਬਲ ਪੈਣੀ।
ਆ ਦੇਖੋ ਜੀ, ਮਾਤਾ ਜੀ ਦੇ ਨਾਲ ਇੱਕ ਅਸਿਸਟੈਂਟ ਮਾਤਾ ਵੀ ਅੱਜ ਹੈਗੀ ਸਾਡੇ ਕੋਲ।
ਸਹੇਲੀ ਮੇਰੀ।
ਆ ਸਹੇਲੀ ਤੁਹਾਡੀ ਹੈ, ਕਿਆ ਨਾਮ ਇਹਨਾਂ ਦਾ?
ਹਾਂਜੀ। ਦਰਸ਼ਨ ਕੌਰ।
ਸੁਖ ਦਰਸ਼ਨ ਹੈ।
ਸੁਖ ਦਰਸ਼ਨ ਕੌਰ।
ਹਾਂਜੀ।
ਵਾਹ ਜੀ, ਦੇਖੋ ਜੀ ਅੱਗ ਲੱਗ ਗਈ ਜੀ। ਹੁਣ ਇਹਦੇ ਪਰ ਕਿਆ ਧਰਨਾ? ਕੜਾਹੀ ਧਰਨੀ ਹੈ, ਤਵਾ ਧਰਨਾ?
ਤਵਾ ਧਰਨਾ ਹੈ।
ਨਹੀਂ, ਤਵਾ।
ਅੱਛਾ, ਆਹੀ ਤਵਾ।
ਹਾਂਜੀ।
ਵਾਹ ਜੀ ਵਾਹ। ਲਓ ਜੀ, ਹੈਂ, ਆਹ ਆਹ ਭੂਖਣਾ,
ਅਜੇ ਬਾਲ ਲਵੇ ਨਾ, ਬਾਲ ਲਵੇ ਨਾ।
ਭੁਗਣਾ ਚਿਮਟਾ ਤਾਂ
ਆਹ ਭੂਖਣਾ ਵੀ ਪਿਆ।
ਆਹ ਚਿਮਟਾ ਹੈ।
ਆ ਭੁਗਣਾ ਹੈ।
ਹਾਂ।
ਆ ਲਓ ਜੀ, ਇਹ ਦੇਖੋ ਭੂਖਣਾ,
ਆ ਭੁਗਣਾ ਹੈ।
ਭੂਕਣਾ ਦੇ ਦੇ, ਵਿਹਲੀ ਬੈਠੀ ਆ, ਲਿਆ
ਭੂਖਣਾ ਕਈ ਵਾਰੀ
ਹਾਂ ਲੈ,
ਭੂਕਣਾ ਦੇ ਦੇ, ਅੱਗ ਬਲ ਜਾਵੇ।
ਲੈ ਲੈ ਲੈ।
ਤਾਂ ਬਲ ਗਈ ਹੈ, ਅੱਗ ਤਾਂ ਬਲ ਗਈ ਹੈ।
ਹੋਰ ਦੇਖਦੀ ਆ ਸਭ ਤਮਾਸ਼ਾ।
ਲੈ ਲੈ ਆ ਦੇ ਲੈ ਤੂੰ ਬਾਹਰ ਲੈ।
ਬਾਲਦੀ ਬਾਲਦੀ ਗੱਡੀ।
ਆ ਲਓ ਜੀ, ਦੋਏ ਸਹੇਲੀਆਂ ਜੀ ਹੈਂ।
ਆ ਲੈ।
ਵਾਹ ਜੀ ਵਾਹ। ਭੂਖਣਾ ਕਈ ਵਾਰੀ ਜਿੱਦਾਂ ਅੱਜ ਕੱਲ੍ਹ ਕਹਿੰਦੇ ਵੀ ਬੇਲਣਾ ਮਾਰਦੇ, ਭੂਖਣਾ ਵੀ ਮਾਰ ਦਿੰਦੇ ਤੇ ਮਾਤਾ ਕਈ ਵਾਰੀ।
ਨਹੀਂ ਨਹੀਂ, ਭੁਗਣਾ ਨਹੀਂ, ਆ ਦੇ ਚਿਮਟਾ ਲਿਆ।
ਅੱਛਾ, ਲਓ ਜੀ, ਇਹ ਦੇਖੋ ਕਿੰਨੀ ਸੋਹਣੀ ਅੱਗ ਲੱਗੀ ਹੈ ਜੀ। ਇਹ ਕਿੰਨਾ ਵਧੀਆ ਲੱਗਦਾ ਵਿਰਸਾ ਪੰਜਾਬ ਦਾ ਹੈ।
ਹਾਂ।
ਦੋਏ ਲੱਗੀਆਂ।
ਹੁਣ ਤਾਂ ਗੈਸਾਂ ਤੇ ਬਸ ਸਭ ਕੁਛ ਕਰ ਲੈਣਾ ਆ। ਇਹ ਤਾਂ ਸਾਡੇ ਜ਼ਮਾਨੇ ਵਿੱਚ ਤੇ।
ਹਾਂ, ਵਾਹ ਜੀ ਵਾਹ, ਹੁਣ ਬਣ ਗਈ ਗੱਲ ਹੈ ਨਾ।
ਲੈ ਹੁਣ ਹੁਣ ਬਣ ਗਈ ਗੱਲ। ਹਾਂਜੀ।
ਸਮਾਨ ਆ ਗਿਆ, ਤਿਆਰ ਕਰ ਲਿਆ।
ਹਾਂਜੀ, ਸਮਾਨ ਆ ਗਿਆ।
ਹੁਣ ਇਹਦੇ ਵਿੱਚ ਤੇਲ ਪਾ ਦੇ।
ਇਹ ਗੱਤਾ ਵੀ ਲੈ ਲਈਦਾ।
ਅੱਛਾ, ਪੱਤਾ ਲੈ ਲਿਆ ਤੁਸੀਂ।
ਹਾਂ, ਇਹ ਅਸੀਂ ਪੱਤਾ ਪਹਿਲਾਂ ਤੇ ਲੈਂਦੇ ਹਾਂ।
ਅੱਛਾ,
ਤੇ ਆਹ ਮਿੱਠੇ ਵਾਲਾ ਆਟਾ ਘੋਲਿਆ ਹੋਇਆ ਗੁੜ ਵਾਲਾ।
ਆਟਾ ਘੋਲਿਆ ਹੋਇਆ।
ਹਾਂ, ਗੁੜਾ
ਵਾਹ ਜੀ ਵਾਹ।
ਤੇ ਆਹ ਏ
ਹਾਂ,
ਤੇਲ ਹੈ।
ਤੇਲ ਲਾਉਣ ਨੂੰ। ਇਹ ਬੁਰਸ਼ ਪਹਿਲਾਂ
ਤੇਲ ਲਾਉਣ ਨੂੰ ਆ ਗਿਆ। ਇਹ ਸਰ੍ਹੋਂ ਵਾਲਾ?
ਸਰੋਂ ਤੇਲ।
ਸਰ੍ਹੋਂ ਦਾ ਤੇਲ।
ਆਏ ਹਾਏ ਹਾਏ ਹਾਏ, ਸਰ੍ਹੋਂ ਦਾ ਤੇਲ ਜੀ।
ਹੁਣ ਲਾ ਇਹਨੂੰ ਉੱਪਰ, ਉੱਪਰ ਲਾ ਦੇ।
ਹਾਂਜੀ।
ਆ ਕਿਆ ਕਹਿੰਦੀ ਸਹੇਲੀ ਪਿੱਛੋਂ ਡਾਇਰੈਕਸ਼ਨ ਦੇ ਰਹੀ ਹੈ, ਤੇਲ ਲਾਉਣਾ।
ਤੇਲ ਲਾ ਦੇ, ਤੇਲ। ਤੇਲ ਲਾਉਣਾ।
ਅੱਛਾ, ਆ ਲਓ ਜੀ, ਤੇਲ ਲੱਗ ਗਿਆ।
ਹੱਥ ਨਾਲ ਡਾਲ ਲਈ, ਹੱਥ ਨਾਲ ਡਾਲ ਲਈ। ਸੋਹਣਾ ਖਾਸਾ ਲਾ ਦੇ ਤੇਲ।
ਆ ਦੇਖੋ ਜੀ, ਕਿਆ ਸੋਹਣਾ ਦ੍ਰਿਸ਼ ਹੈ ਜੀ। ਹੈਂ, ਸਰੋਤਿਆਂ ਨੇ ਨਾ ਕਹਿਣਾ ਵੀ ਸਾਡੀ ਦਾਦੀ ਬਣਾਉਂਦੀ ਹੁੰਦੀ ਤੀ, ਸਾਡੀ ਨਾਨੀ ਬਣਾਉਂਦੀ ਹੁੰਦੀ ਤੀ।
ਹੁਣ ਪਾ ਦੇ ਇਹਦੇ
ਆਹ ਦੇਖ ਲਓ ਜੀ, ਜਗਤ ਦਾਦੀ ਬੇਬੇ ਸ਼ਿੰਦਰ ਕੌਰ ਹੈ।
ਹੈਂ
ਬੇਬੇ ਸ਼ਿੰਦਰ ਕੌਰ, ਤੁਸੀਂ ਤਾਂ ਜਗਤ ਦਾਦੀ ਬਣ ਗਏ
ਹਾਂਜੀ।
ਜਾ ਪਾ ਦੇ।
ਹੈਂ।
ਇਹ ਆਪਣੀ ਤੱਕ ਦਾ ਵੀ ਮੋਟਾ ਬਣਾਉਣਾ ਕਿ ਪਤਲਾ
ਅੱਛਾ
ਹਾਂ, ਪਤਲਾ ਬਣਾ।
ਪੂੜਾ ਬਣਾਉਣਾ ਆ, ਇਹ ਆਪਣੀ ਤੱਕ ਦਾ।
ਅੱਛਾ ਅੱਛਾ ਅੱਛਾ,
ਇਹਨੂੰ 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 ਚੱਕ ਦੇ ਪਹਿਲਾਂ, ਨਹੀਂ ਤਾਂ ਤਾਂ ਪਹਿਲਾਂ ਚੱਕ ਕੇ ਤੂੰ ਕੱਢ। ਹਾਂ, ਅਜੇ ਹੋਇਆ ਨਹੀਂ ਹੈਗਾ ਤਵਾ।
ਵਾਹ ਜੀ ਵਾਹ। ਇੱਦਾਂ ਦਾ ਹੀ ਬਣਦਾ ਹੁੰਦਾ ਨਾ ਮਾਤਾ।
ਹਾਂ।
ਹਾਂ ਹਾਂ, ਇੱਕ ਨਹੀਂ।
ਵਾਹ ਜੀ ਵਾਹ। ਹੈਂ,
ਗੱਬੇ ਲਾ ਦੇ ਜਿਹੜਾ ਗੱਬੇ ਗੱਬੇ ਖੱਡ ਬਣ ਜੂਗੀ।
ਨਹੀਂ,
ਅੱਛਾ, ਉੱਪਰ ਤੇ ਵੀ ਲਾ ਦੇਣਾ।
ਹਾਂ, ਲੱਗ ਲੱਗ ਲਾ ਲੱਗ ਲੱਗ ਇਹ ਲੱਗ ਲੱਗ ਦੇ ਉੱਠ ਖੜੂਗਾ ਨਾ।
ਉੱਪਰ ਤੇ ਵੀ ਲਾ ਦੇਣਾ। ਲਾ ਗਈ। ਹੂੰ।
ਵਾਹ ਜੀ ਵਾਹ, ਦੇਖੋ ਜੀ ਮਿੱਠਾ ਪੂੜਾ ਹੈ।
ਹਾਂਜੀ।
ਇੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਬੇਬੇ ਤੁਸੀਂ ਦੋਵੇਂ ਜਾਣੀਆਂ ਹੈ, ਬਹੁਤ ਵਧੀਆ ਲੱਗ ਰਿਹਾ। ਇਹ ਅਕਸਰ ਹੀ ਬਣ ਜਾਂਦੇ ਹੁੰਦੇ ਤੇ ਮਾਤਾ।
ਹਾਂਜੀ, ਇੱਕ ਨਹੀਂ ਬਣਦੀ।
ਹਾਂਜੀ। ਅੱਗੇ ਟੱਬਰ ਵੱਡਾ ਹੁੰਦਾ ਸੀ, ਬਾਲਟੀ ਭਰ ਲੈਣੀ ਪਕਾ ਕੇ
ਹੋਰ
ਅੱਛਾ,
ਤੇ ਖਾ ਲੈਣੀਆਂ।
ਇਹ ਦੂਏ ਪੈਸੇ ਨੂਣ ਵਾਲੀ ਬਣ ਜਾਂਦੀ।
ਹਾਂ, ਉਹ ਵੀ
ਲੂਣ ਵਾਲੇ ਵੀ ਬਣ ਜਾਂਦੇ ਆ।
ਹਾਂ ਹਾਂ, ਇਹ ਉਹ 'ਚ ਉਹ ਪਾ ਲਓ ਆਪਣੇ ਨੂਣ ਮਿਰਚ ਪਾ ਲਓ।
ਬਣ ਜਾਂਦੇ ਆ।
ਆ ਲੈ ਕਰਤਾ ਸੈੱਟ ਬੜੀ ਛੇਤੀ ਮਾਤਾ ਤੁਸੀਂ ਤਾਂ।
ਨੂਣ ਮਿਰਚ ਪਾ ਕੇ ਫਿਰ ਉਹ ਵੀ ਪਾ ਲਓ। ਹਾਂ ਹਾਂ, ਇੱਕ ਹੁੰਦਾ।
ਹੈਂ,
ਇਹ ਵੀ ਬਣਦਾ ਹੈ।
ਵਾਹ ਜੀ ਵਾਹ। ਆਹ ਦੇਖੋ ਅੰਗੀਠੀ ਬਲਦੀ ਹੈ,
ਦੇਖ,
ਹੋਰ ਤਾਂ।
ਆਹ ਕਿੰਨੀ ਸੋਹਣੀ। ਗੈਸ ਤੇ ਕਿਆ ਗੱਲ, ਆਹ ਸਵਾਦ ਨਹੀਂ ਆਉਂਦਾ ਗੈਸ ਤੇ ਨਾ।
ਉਹ ਰੋਟੀ ਵੀ ਨਹੀਂ ਬਣਦੀ, ਰੋਟੀ ਵੀ ਨਹੀਂ ਬਣਦੀ।
ਪੂਰਾ ਸੇਕ ਚੱਲ ਰਿਹਾ ਇਸ ਟਾਈਮ ਐਨ।
ਇੱਕ ਸਿਰਫ ਜਿਵੇਂ ਕਹਿੰਦੇ ਹੁੰਦੇ ਆ ਵੀ ਹੁਣ ਜਿਹੜੀਆਂ ਗੁੱਡੀਆਂ ਨਵੀਆਂ ਆ ਇਹ ਪਕਾਉਂਦੀਆਂ ਨਹੀਂ, ਤੇ ਹੁਣ ਸਿਆਣਿਆਂ ਦਾ ਤਾਂ ਟਾਈਮ ਪੂਰਾ ਹੈ,
ਹਾਂ,
ਹਾਂ ਹਾਂ ਹਾਂ,
ਹੈ ਕਿ ਨਹੀਂ?
ਅੱਜ ਕੱਲ੍ਹ ਦੇ ਆਉਂਦਾ ਵੀ ਨਹੀਂ, ਅੱਜ ਕੱਲ੍ਹ ਦੇ ਆਉਂਦੇ ਵੀ ਨਹੀਂ ਹੈਗੇ।
ਜੇ ਬਣਾਉਣ ਤਾਂ ਆਪ ਬਣਾ ਵੀ ਲੈਂਦੀਆਂ ਏ, ਤਾਂ ਆਉਂਦੇ ਵੀ ਨਹੀਂ ਹੈਗੇ।
ਆ ਲਓ ਜੀ, ਆਹ ਖਿਲਾ।
ਹਾਂ, ਆਉਂਦੇ ਵੀ ਨਹੀਂ।
ਓਏ ਹੋਏ ਹੋਏ ਹੋਏ, ਕਿਆ ਸੋਹਣਾ ਰੰਗ ਆਇਆ ਜੀ।
ਵਾਹ।
ਬੱਲੇ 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 ਮਾਤਾ, ਆਹ ਤਾਂ ਗੱਲ ਬਣ ਗਈ ਹੈਂ।
ਗੱਲ ਬਣ ਗਈ ਹੋਰ।
ਦੇਖੋ ਜੀ ਸਰੋਤਿਓ, ਬਿਲਕੁਲ ਵਧੀਆ ਪੂੜਾ, ਜਿਹਨੂੰ ਦੇਖ ਕੇ ਦਿਲ ਕਰਦਾ ਵੀ ਖਾ ਲਈਏ ਇਹਨੂੰ, ਹਨਾ।
ਖਾ ਲਈਏ।
ਹੂੰ, ਮਿੱਠਾ ਗੁੜ ਵਾਲਾ, ਸਿਹਤ ਪੱਖੋਂ ਵੀ ਬੜਾ ਵਧੀਆ ਇਹ।
ਗੁੜ ਵਾਲਾ ਬਹੁਤ ਵਧੀਆ।
ਹਾਂ ਜੀ, ਬਹੁਤ ਵਧੀਆ।
ਹੂੰ, ਪੂਰੀ ਤਾਕਤ ਆ ਜੂਗੀ ਹੈ।
ਹਾਂ, ਪੂਰੀ ਤਾਕਤ। ਹੁਣ ਜਿਹੜੀ ਹੁਣ ਪੁਰਾਣੀ ਚੀਜ਼ ਹੁਣ ਨਵੇਂ ਖਾਂਦੇ ਨਹੀਂ, ਤਾਂ ਹੀ ਤਾਂ ਉਹਨਾਂ ਨੂੰ ਸੌ ਬਿਮਾਰੀ ਲੱਗੀ ਵੀ ਹੈ।
ਹਾਂ
ਹਾਂ।
ਜਿਹੜੀਆਂ ਆਪਾਂ ਪੁਰਾਣੀਆਂ ਚੀਜ਼ਾਂ ਇਹ ਖਾਂਦੇ ਤੇ ਬਿਮਾਰੀ ਤਾਂ ਨੇੜੇ ਖੜਦੀ ਨਹੀਂ ਸੀ, ਲੱਗਣੀ ਤਾਂ ਕੀ ਸੀ।
ਹਾਂ
ਹੂੰ।
ਹਾਂ, ਆ ਦੇਖੋ ਜੀ, ਗੁੜ ਵਾਲੇ ਪੂੜੇ ਬਣ ਰਹੇ ਹੈ।
ਆਲੂ ਪਲੇਟ ਦੂਰ ਰੱਖਿਓ ਸੇਕ ਤੇ।
ਇੱਕ ਪੂੜਾ ਤਿਆਰ ਹੋ ਗਿਆ, ਕਿਆ ਸੋਹਣਾ ਰੰਗ ਆਇਆ। ਔਰ ਇੱਕ ਪਲਟੀ ਖਿਲਾਤੀ ਮਾਤਾ ਜੀ ਨੇ, ਹੁਣ ਇੱਕ ਹੋਰ ਖਿਲਾਉਣ ਲੱਗਿਆ।
ਥੋੜਾ ਤੇਲ ਲਾ ਲਓ,
ਥੱਲੇ ਤੇਲ ਲਾ ਤਾ ਤਾ
ਲਾਤਾ।
ਥੋੜਾ ਤੇਲ ਲਾ ਲਓ, ਹੋਰ ਲਾ ਲਓ ਤੇਲ, ਤੇਲ ਥੋੜਾ ਥੋੜਾ ਲਾ ਲਓ, ਥੋੜਾ ਥੋੜਾ।
ਲਾ ਇੱਧਰ ਤੇਲ ਟੁੱਟ ਗਿਆ।
ਤੁਸੀਂ ਉੱਠ ਕੇ ਘੁੰਮ ਘੁੰਮ ਕੇ ਲਾਣੀ ਚਾਹੁੰਦੇ ਹੋ ਤਾਂ ਵੀ ਵਰਤ ਲਿਓ ਸੌਖੇ, ਜਿੱਧਰ ਨੂੰ ਹੋਣਾ ਤੁਸੀਂ।
ਨਹੀਂ ਨਹੀਂ, ਇੱਕ ਨਹੀਂ ਹੋ ਜਾਣਾ, ਇੱਧਰ ਇੱਧਰ ਲਾ ਲਈ।
ਹਾਂ, ਨਹੀਂ ਨਹੀਂ, ਇਹ ਮੈਂ ਆਈ ਆ
ਹਾਂ ਹਾਂ, ਇੱਧਰ ਤੇ ਇੱਧਰ ਇੱਧਰ ਤੇ ਕਰਾ ਦਿਓ ਹੈਲਪ।
ਇੱਧਰੋਂ। ਹਾਂ,
ਆ ਨੂੰਹਾਂ ਵੀ ਤਾਂ ਤਾਂ ਹੀ ਹੈ, ਤਾਂ ਹੀ ਸਿੱਖੂਗੀਆਂ।
ਤਾਂ ਹੀ ਸਿੱਖੂਗੀਆਂ। ਹਾਂ,
ਇਹ ਤਾਂ ਟ੍ਰੇਨਡ ਲੱਗਦੀ ਤੁਹਾਡੇ ਵਾਲੀ ਨੂੰਹ ਤਾਂ ਟ੍ਰੇਨਡ ਲੱਗਦੀ ਹੈ।
ਅਬਾ ਏਦਾਂ ਹੀ ਸਿੱਖ ਜਾਂਦੇ ਆ ਫਿਰ।
ਹੂੰ,
ਤਾਂ ਹੀ ਹੋ ਜਾਂਦਾ।
ਵਾਹ ਜੀ ਵਾਹ, ਖੁਸ਼ਬੂ ਆਉਣ ਲੱਗੀ ਮਾਤਾ ਜੀ ਹੈ।
ਹਾਂ ਹਾਂ, ਤੋੜ ਨਾ ਦੇ, ਥਲ ਦੇ ਥਲ ਦੇ ਥਲ ਦੇ।
ਇਹ ਖਿਲਾ ਦਿਓ, ਖਿਲਾ ਦਿਓ, ਖਿਲਾ ਦਿਓ ਪਲਟੀ, ਥੱਲ ਦੋ ਇੱਕ ਵਾਰੀ ਥੱਲੋਂ। ਹਾਂ, ਆਹ ਦੇਖੋ ਜੀ, ਰੁੜਕ ਗਿਆ ਹੈ,
ਹਾਂ, ਥੱਲ ਥਲ ਹੋ। ਹੂੰ। ਹਾਂ,
ਹਾਂ,
ਰੁੜਕ ਗਿਆ ਜੀ ਪੂੜਾ।
ਹੋਰ
ਨਾ ਜੋੜ ਦਿੰਦੀ।
ਨਾ ਚੱਲ।
ਨਹੀਂ, ਉਹ ਜੁੜਨਾ ਨਹੀਂ ਤਾਂ ਹਿਲਾ ਕੇ ਫਿਰ।
ਅੱਛਾ।
ਕੋਈ ਨਹੀਂ, ਖੁਸ਼ਬੂ ਬੜੀ ਸੋਹਣੀ ਆਉਣ ਲੱਗੀ ਸਿੰਦਰ ਕੌਰ ਜੀ।
ਬਹੁਤ ਵਧੀਆ।
ਹੈਂ, ਆਹ ਦੇਖੋ ਜੀ,
ਛੱਡ
ਬੈਟਰ ਮੈਂ ਤਿਆਰ ਕਰਿਆ, ਇਹਦੇ ਵਿੱਚ ਸੌਂਫ ਵਗੈਰਾ ਸਭ ਕੁਛ ਪਾਇਆ।
ਇਹ ਸੌਂਫ ਵੀ ਪਾਈ ਆ।
ਹਾਂਜੀ, ਮਿੱਠੀ ਸੌਂਫ ਪਾਈ ਹੈ, ਗੁੜ ਪਾਇਆ ਅਤੇ ਆਟਾ ਪਾਇਆ।
ਅੱਛਾ ਜੀ, ਲਿਆਓ ਜੀ, ਹੁਣ ਅਗਲਾ ਆਉਣ ਲੱਗਿਆ ਜੀ। ਕਿਆ ਕੁਛ ਪਾਇਆ ਜੀ ਬੈਟਰ ਦੇ ਵਿੱਚ?
ਬੈਟਰ ਦੇ ਵਿੱਚ ਮੈਂ ਪਾਇਆ ਗੁੜ।
ਅੱਛਾ,
ਹਾਂਜੀ, ਉਹ ਆਪਣੇ ਅਕੋਰਡਿੰਗ ਲੈ ਸਕਦੇ ਹਾਂ ਜਿੰਨਾ ਵੀ ਤੁਹਾਨੂੰ ਚਾਹੀਦਾ ਆ, ਜਿੰਨਾ ਕੁ ਬਣਾਉਣਾ ਉਹਦੇ ਹਿਸਾਬ ਨਾਲ।
ਹੂੰ
ਜਿਵੇਂ ਕਿ ਅਸੀਂ ਅਗਰ ਇੱਕ ਕੌਲੀ ਆਟੇ ਦੀ ਲਈ ਹੈ ਤਾਂ ਹਾਫ ਕੌਲੀ ਗੁੜ ਦੀ ਚਾਹੀਦੀ ਹੈ ਅਤੇ ਉਹਨੂੰ ਘੋਲ ਕੇ ਵਿੱਚ ਥੋੜ੍ਹੀ ਸੌਂਫ ਪਾ ਦਿਉ।
ਜੀ, ਹਾਂ,
ਸੌਂਫ ਹੱਥ ਦੇ ਨਾਲ ਮਸਲ ਲੈਣੀ ਹੈ ਹਲਕੀ ਹਲਕੀ ਜਿਹੀ ਅਤੇ ਫਿਰ ਉਹ ਕਰਨਾ।
ਆਹ ਦੇਖੋ ਜੀ,
ਬੈਟਰ ਥੋੜ੍ਹਾ ਟਾਈਮ ਪਹਿਲਾਂ ਬਣਾ ਲਿਆ ਕਿਉਂਕਿ ਵਧੀਆ ਬਣ ਜਾਂਦਾ ਆ।
ਆ ਗਿਆ ਜੀ ਅਗਲਾ ਪੂੜਾ। ਉਹ ਵਾਹ ਜੀ ਵਾਹ ਮਾਤਾ, ਆਹ ਦੇਖੋ ਜੀ, ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ ਇਕੱਠੀਆਂ ਲੱਗੀਆਂ ਹੋਈਆਂ ਹੈ।
ਖਿਲਾਰਨਾ ਆ ਇਹਨੂੰ, ਮੈਂ ਕਹਿੰਦੀ ਮੈਂ ਖਿਲਾਰਨਾ ਆ।
ਆ ਖਿਲਾਰੋਂਗੇ ਜੇ ਪੱਤੇ ਨਾਲ।
ਥੋੜ੍ਹਾ
ਇਹ ਤਗੜਾ ਪੂੜਾ ਬਣਿਆ ਮਾਤਾ ਇਹ।
ਇਹ ਜ਼ਿਆਦਾ ਬੜਾ
ਹਾਂ, ਇਹ ਜ਼ਿਆਦੇ ਬਣ
ਇਹ ਲਾਸਟ ਵਾਲਾ ਵੱਡਾ ਹੀ ਬਣਦਾ ਆ।
ਹਾਂ, ਉਹ ਬੱਲੇ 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 ਬੱਲੇ। ਇੱਧਰ ਤੇ ਦੇ ਦਿਓ, ਇਹਨਾਂ ਨੂੰ ਦੇ ਦਿਓ।
ਹਾਂ,
ਆਏਂ ਕਰਕੇ ਆਏਂ ਖਿਲਾਰ।
ਸੇਕ ਜ਼ਿਆਦਾ ਹੋ ਗਿਆ ਨਾ।
ਹੱਥ ਜਲ ਜੂਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਲਓ ਜੀ,
ਆ ਦੇਖ ਲਓ। ਹੁਣ ਤੁਹਾਡਾ ਪਤਾ ਨਹੀਂ ਵੀ ਤੁਹਾਡੇ ਘਰ ਦੀਆਂ ਸਿੱਖੂਗੀਆਂ ਕਿ ਨਹੀਂ। ਆ ਇੱਕ ਪੂੜੇ ਨਾਲ ਸਿੱਖ ਗਈ ਮੇਰੀ ਨੂੰਹ ਵੀ ਐਂ ਖਿਲਾਰਿਆ ਸੀ, ਐਂ ਪਾਇਆ ਸੀ।
ਸਿੱਖੂਗੀਆਂ। ਦੇਖੋ ਜੀ, ਆਹ ਚੀਜ਼ ਬੜੀ ਵਧੀਆ ਹੈ ਵੀ ਨੂੰਹ ਰਾਣੀ ਜੀ ਲੱਗੇ ਹੋਏ ਨੇ, ਇੱਧਰ ਸੱਸ ਬੈਠੀ ਹੈ, ਠੀਕ ਹੈ ਜੀ। ਔਰ ਇਹ ਚੀਜ਼ ਤਾਂ ਸਾਡਾ ਵਿਰਸਾ ਹੈ ਨਾ। ਹਾਂਜੀ, ਪਿਆਰ ਮੁਹੱਬਤ, ਜੇ ਪਿਆਰ ਮੁਹੱਬਤ ਹੁੰਦਾ ਸੀ ਤਾਂ ਮਾਤਾ ਸਿੰਦਰ ਕੌਰ ਤਾਂ ਹੀ ਪੂੜੇ ਬਣਦੇ ਸੀ, ਹਨਾ?
ਤਾਂ ਹੀ ਬਣਦੇ।
ਹਨਾ?
ਹੋਰ ਹੋਰ ਸਮਾਨ ਇਹਨੂੰ ਦੱਸਿਆ ਮੈਂ ਜਿਵੇਂ ਉਵੇਂ ਕਰ ਲਿਆ ਤਿਆਰ।
ਹਾਂ, ਘਰ ਦੇ ਸਿਆਣੇ।
ਤੁਸੀਂ ਦੇਖਿਆ, ਇਹਨੂੰ ਤਾਂ ਦੱਸਿਆ, ਇਹਨੇ ਉਵੇਂ ਕਰ ਲਿਆ ਤਿਆਰ। ਤੁਹਾਨੂੰ ਦੱਸਿਆ, ਤੁਹਾਨੂੰ ਤਾਂ ਆਪਣੇ ਆਪ ਤੇ ਆਉਣਾ ਚਾਹੀਦਾ।
ਨਹੀਂ ਨਹੀਂ, ਇਹ ਜਿਹੜੇ ਦੇਖਣੇ ਵਾਲੇ ਇਹਨਾਂ ਨੇ ਵੀ ਕਰ ਲੈਣਾ। ਲਓ ਜੀ ਸਰੋਤਿਓ, ਪੂੜੇ ਮਿੱਠੇ ਕਦੋਂ ਕਦੋਂ ਬਣਦੇ ਨੇ ਦੱਸਿਓ। ਤੁਹਾਡੇ ਇਲਾਕੇ ਵਿੱਚ ਇਹਨਾਂ ਨੂੰ ਕੀ ਕਹਿੰਦੇ ਨੇ ਮਿੱਠੇ ਪੂੜਿਆਂ ਨੂੰ, ਔਰ ਕਿਹੜੇ ਤਿਉਹਾਰਾਂ 'ਤੇ ਬਣਦੇ ਨੇ, ਕਿਹੜੇ ਮੌਸਮ ਵਿੱਚ ਬਣਦੇ ਨੇ, ਕੌਣ ਤੁਹਾਡੇ ਘਰਾਂ ਵਿੱਚ ਬਣਾਉਂਦਾ ਹੈ? ਆਪਣੀ ਯਾਦਾਂ ਸਾਂਝੀਆਂ ਕਰਿਓ ਔਰ ਦੱਸਿਓ ਵੀ ਕਿਆ ਕਿਆ ਪੈਂਦਾ ਬੈਟਰ ਦੇ ਵਿੱਚ।
ਬਸ ਜੀ ਬਸ।
ਭੈਣ ਜੀ ਨੇ ਤਾਂ ਦੱਸਤਾ ਵੀ ਕਿਆ ਕੁਛ ਪਾਇਆ ਹੋਇਆ। ਭੈਣ ਜੀ, ਕਿਆ ਕੁਛ ਪਾਇਆ ਹੋਇਆ?
ਇਹਦੇ 'ਚ ਗੁੜ, ਆਟਾ, ਸੌਂਫ।
ਹਾਂਜੀ, ਗੁੜ, ਆਟਾ, ਸੌਂਫ।
ਸੌਂਫ ਜੀ।
ਸੌਂਫ ਤੁਸੀਂ ਕਹਿੰਦੇ ਸੀ ਮਾੜੀ ਜਿਹੀ ਹੱਥ ਨਾਲ ਕਰਕੇ।
ਹਾਂਜੀ ਹਾਂ, ਉਹਦੇ ਨਾਲ ਸੌਂਫ ਥੋੜ੍ਹੀ ਜਿਹੀ ਲੈ ਕੇ ਹੱਥ ਨਾਲ ਮਸਲ ਕੇ ਅਤੇ ਵਿੱਚ ਪਾਤੀ ਕਿਉਂਕਿ ਉਹਦਾ ਟੇਸਟ ਵਧੀਆ ਬਣ ਜਾਂਦਾ ਆ।
ਤੁਸੀਂ ਵੀ ਦੱਸੋ ਜੀ, ਤੁਸੀਂ ਕਿਆ ਕੁਛ ਕਰਦੇ ਹੋ ਉਹਨਾਂ ਤੋਂ ਇਲਾਵਾ। ਵਾਹ ਜੀ ਵਾਹ।
ਇਹ ਮੇਰੇ ਜਠਾਣੀ ਕਹਿੰਦੇ ਥੋੜ੍ਹਾ ਪਤਲਾ ਰੱਖੋ ਬੈਟਰ, ਤੁਸੀਂ ਗਾੜਾ ਰੱਖਿਆ ਹੋਇਆ।
ਅੱਛਾ, ਜਠਾਣੀ ਦੀ ਡਾਇਰੈਕਸ਼ਨ ਵੀ ਆ ਗਈ ਜੀ ਹੁਣ। ਦੇਖੋ ਜੀ, ਆਹ ਦੇਖੋ ਜੀ, ਜਠਾਣੀ ਜੀ ਨੇ ਤਾਂ ਡਾਇਰੈਕਸ਼ਨ।
ਵੱਡਿਆਂ ਦੀ ਗੱਲ ਕਹਿੰਦੇ ਮੰਨਣੀ ਚਾਹੀਦੀ ਹੈ, ਸੋ ਅਸੀਂ ਉਹਨਾਂ ਦੀ ਮੰਨ ਕੇ ਚੱਲ ਰਹੇ ਹਾਂ।
ਆਹ ਦੇਖੋ ਜੀ, ਅਸਲੀ ਗੱਲ ਹੈ, ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ।
ਹਾਂਜੀ।
ਹੈਂ,
ਇਹਨੂੰ ਦੇ ਦੇ।
ਨਹੀਂ, ਕੋਈ ਨਹੀਂ ਕਰ।
ਵਾਹ ਜੀ ਵਾਹ, ਵਾਹ ਜੀ ਵਾਹ। ਬੇਬੇ, ਬਹੁਤ ਵਧੀਆ ਪੂੜਾ ਬਣ ਰਿਹਾ
ਇਹ ਪਤਾ ਨਹੀਂ
ਆ। ਪਤਲੇ ਵਾਲਾ ਜ਼ਿਆਦਾ ਉਹਦੇ ਨਾਲ ਫਾਇਦਾ ਰਹਿਣਾ ਸੌਖਾ।
ਵਧੀਆ।
ਹਾਂ,
ਸਵਾਦ ਤਾਂ ਉਹ ਵੀ ਬੜਾ, ਮੈਂ ਮਾੜਾ ਜਿਹਾ ਸਾਈਡ ਤੇ ਖਾ ਕੇ ਦੇਖਿਆ।
ਅੱਛਾ।
ਹਾਂ, ਮੈਂ ਵਿੱਚ ਨੂੰ ਦਾਲ ਆ ਗਿਆ। ਮੈਂ ਤਾਂ ਰਹਿ ਨਹੀਂ ਤਾਂ ਹੋ ਰਿਹਾ। ਮੈਨੂੰ ਨਾ ਯਾਦ ਆ ਰਹੀ, ਮੈਨੂੰ ਆਪਣੀ ਮਾਤਾ ਦੀ ਯਾਦ ਆ ਰਹੀ ਹੈ, ਉਹ ਬਣਾਉਂਦੀ ਹੁੰਦੀ ਸੀ ਪੂੜੇ।
ਹਾਂਜੀ, ਉਹ ਬਣਾਉਂਦੀ ਹੁੰਦੀ ਸੀ।
ਹਾਂ, ਉਹ ਲੂਣ ਕੇ ਵੀ ਬੜੇ ਸੋਹਣੇ ਬਣਾਉਂਦੇ ਤੇ ਪਿਆਜ਼
ਓਏ
ਲੂਣ ਕੇ ਵੀ ਬਣ ਜਾਂਦੇ, ਉਹ ਵੀ
ਵਾਲੇ, ਪਿਆਜ਼ ਵਾਲੇ।
ਹਾਂ, ਪਿਆਜ਼ ਵਾਲੀ ਬਣ
ਬਣ ਜਾਂਦੇ ਜਠਾਣੀ ਦੇ।
ਜਠਾਣੀ ਦੀ ਹੈ ਜੀ,
ਜਠਾਣੀ ਦੀ ਡਾਇਰੈਕਸ਼ਨ ਹੈ।
ਹਾਂ,
ਹੂੰ, ਦੇਖੋ ਡਾਇਰੈਕਸ਼ਨਾਂ ਨਾਲ ਕੰਮ ਹੁੰਦੇ ਆ।
ਉਹ ਕੌਲੀ ਵਿੱਚ ਪਾ ਲਾ ਸਾਰਾ ਹੀ ਕਰ।
ਅੱਗੇ ਲੋਕੀ ਜਿਹੜੇ ਨਾ ਇੱਕ ਦੂਏ ਦੀ ਸਲਾਹ, ਡਾਇਰੈਕਸ਼ਨ ਕਹਿਣਾ ਮੰਨਦੇ ਹੁੰਦੇ ਸੀ ਨਾ, ਇਹ ਨਹੀਂ ਸੀ ਕਹਿੰਦੇ ਵੀ ਮੈਨੂੰ ਹੀ ਸਾਰਾ ਕੰਮ ਆਉਂਦਾ।
ਹਾਂ, ਮੈਨੂੰ ਆਉਂਦਾ ਆ।
ਹਾਂ, ਕਹਿੰਦੇ ਸੀ ਕੋਈ ਨਹੀਂ, ਜਿੱਦਾਂ ਤੂੰ ਕਹੇ।
ਅਸੀਂ ਤਾਂ ਉੱਦਾਂ ਵੀ ਜੇ ਕੋਈ ਘਰ ਦਾ ਕੰਮ ਵੀ ਕਰਨਾ, ਜੇ ਨਹੀਂ ਪਤਾ ਲੱਗਦਾ, ਮਾਤਾ ਸਾਡੀ ਘਰੇ ਨਹੀਂ ਹੁੰਦੀ, ਮੈਂ ਤਾਂ ਅਕਸਰ ਦੀਦੀ ਕੋਲ ਆ ਜਾਂਦੀ ਹਾਂ, ਦੀ ਮੈਨੂੰ ਦੱਸੋ ਕਿੱਦਾਂ ਕਰਨਾ, ਕਿਆ ਕਰਨਾ, ਜੋ ਕੁਛ ਵੀ ਹੈਗਾ।
ਅੱਛਾ,
ਬੱਚਿਆਂ ਨੂੰ ਕੁਛ ਹੋ ਜਾਵੇ ਤਾਂ ਵੀ ਪੁੱਛੀਦਾ ਵੀ ਦੀ ਕੋਈ ਦੱਸ ਦਿਓ ਹੈ ਨਾ ਵੀ ਕੋਈ।
ਸਲਾਹ ਲੈਂਦੇ ਹੋ ਹੈਂ। ਦੇਖੋ ਪਰਿਵਾਰਾਂ ਦੇ ਵਿੱਚ ਇਹੀ ਚੀਜ਼ ਬਣਦੀ ਸੀ।
ਹੋਰ
ਆਹ ਦੇਖੋ ਜੀ, ਕਿਆ ਸੋਹਣਾ ਪੂੜਾ ਆਇਆ ਜੀ, ਵਾਹ ਜੀ ਵਾਹ।
ਕਿੰਨਾ ਵਧੀਆ ਬਣਿਆ।
ਹੈਂ ਮੈਂ ਤਾਂ ਕਾਹਦੇ ਨਾਲ ਖਿਲਾਣੇ ਫਿਰ ਇਹ, ਚਾਹ ਨਾਲ ਕਿ ਦੁੱਧ ਨਾਲ, ਕਾਹਦੇ ਨਾਲ?
ਜਿਸ ਕਾਸੇ ਨਾਲ ਮਰਜ਼ੀ।
ਨਹੀਂ ਵੈਸੇ ਕਾਹਦੇ ਨਾਲ ਖਾਂਦੇ ਹੁੰਦੇ ਤੇ ਜ਼ਿਆਦਾ?
ਵੈਸੇ ਤਾਂ ਖੀਰ ਔਰ ਪੂੜੇ ਦਾ ਹੀ ਅਸਲੀ ਮੇਲ, ਖੀਰ ਔਰ ਪੂੜੇ ਦਾ ਏ।
ਠੀਕ ਨਾਲ
ਹਾਂ,
ਹਾਂ,
ਹਾਂਜੀ, ਵੈਸੇ ਉੱਦਾਂ ਖਾਣ ਵਾਲੇ ਬਹੁਤ ਦੁੱਧ ਨਾਲ ਵੀ ਖਾ ਲੈਂਦੇ ਆ, ਕੱਚੇ ਦੁੱਧ ਦੇ ਨਾਲ ਲੈ ਕੇ ਮਿੱਠਾ ਬਹੁਤ ਵਧੀਆ ਲੱਗਦਾ।
ਅੱਛਾ
ਉਹਦੇ ਨਾਲ ਵੀ ਖਾ ਲੈਂਦੇ ਹੈ, ਚਾਹ ਨਾ ਬਣਾ ਲਓ, ਕੁਛ ਨਾ ਖਾ ਲਓ,
ਚਾਹ ਨਾਲ ਵੀ ਖਾ ਲੈਂਦੇ।
ਅੱਛਾ, ਚਾਹ ਨਾਲ।
ਪਾਣੀ ਨਾ ਖਾ ਲਓ।
ਹਾਂ, ਚਾਹ ਇੱਕ ਨਹੀਂ ਰਗੜ ਦੋ।
ਉਹਦੇ ਰਗੜ ਦੋ, ਰਗੜ ਦੇ ਆਦੇ।
ਆ ਦੇਖੋ, ਮੇਰੇ ਪੁੱਤ ਨੇ ਪਾਣੀ ਵੀ ਨਹੀਂ ਲਿਆ ਤੇ ਕੁਛ ਵੀ ਨਹੀਂ ਖਾਧਾ।
ਆ
ਏਦਾਂ ਹੀ ਖਾ ਰਹੇ ਜੀ ਆਪਾਂ।
ਇਹ ਆ ਦੇਖ, ਹਾਂ, ਬੜੇ ਸਵਾਦ ਆ।
ਜ਼ਬਰਦਸਤ ਹੈ ਜੀ, ਬਹੁਤ ਸਵਾਦ ਬਣਿਆ, ਬਹੁਤ ਮਜ਼ਾ ਆ ਗਿਆ, ਨਜ਼ਾਰਾ ਆ ਗਿਆ ਜੀ।
ਹਾਂ, ਦੇਖ ਲਓ,
ਚੱਕ ਦੇਵਾਂ ਜੀ? ਦੇਖੋ,
ਬਹੁਤ ਵਧੀਆ,
ਹਾਂਜੀ ਹਾਂਜੀ, ਚੱਕ ਦੋ ਚੱਕ ਦੋ।
ਰੱਖ ਦੇ।
ਇਹ ਕਲਾਸ ਹੈ ਜੀ।
ਹੈਂ,
ਹੂੰ, ਬਹੁਤ।
ਚੱਲ ਭਾਈ।
ਵਾਹ ਜੀ ਵਾਹ। ਆ ਲਓ ਜੀ, ਇੱਕ, ਇੱਕ ਹੋਰ ਆ, ਆ ਲੈਣ ਦੋ।
ਹੋਰ ਤਿਆਰ ਹੋ ਰਿਹਾ।
ਹੋਰ ਇੱਕ
ਇੱਕ ਹੋਰ।
ਹੋ ਰਿਹਾ ਹੋ ਰਿਹਾ ਤਿਆਰ ਹੈ ਜੀ, ਤਾਂ ਮੈਂ ਵੀ ਖਾਣਾ ਹੈ ਮਾਤਾ, ਮੇਰੇ ਜੋਗਾ ਵੀ ਬਣਾ ਦੀ।
ਕੋਈ ਨਾ ਹੈਗਾ ਏ।
ਹੈਂ,
ਸਵਾਦ ਬਹੁਤ ਹੈ, ਬਹੁਤ ਸਵਾਦ ਬਣਿਆ। ਹੂੰ, ਪੰਜਾਬੀ ਚ ਕਹਿੰਦੇ ਵੱਟ ਕੱਢਤੇ।
ਵੱਟ ਕੱਢਤੇ, ਇਹ ਪੰਜਾਬੀਆਂ ਦੀ ਬੋਲੀ ਆ।
ਆ ਲਓ ਜੀ, ਆ ਦੇਖੋ ਜੀ।
ਹਾਂ, ਵੱਟ ਕੱਢਤੇ।
ਵੱਟ ਕੱਢਤੇ। ਹੁਣ ਤੂੰ ਵੀ ਨਾ ਮੇਰੀ ਰੀਸ ਨੂੰ ਵੱਡਾ ਕਰ।
ਨਹੀਂ ਕੋਈ ਨਹੀਂ, ਇਹ ਲਾਸਟ ਦਾ ਵੈਸੇ
ਇਸੇ ਦੇ ਦੇ।
ਮੈਨੂੰ ਦੇ ਦੋ, ਮੈਂ ਕਰ।
ਇਹ ਪੱਤਾ ਕਾਹਦਾ ਹੈ?
ਇਹ ਬ- ਬਰੋਟੇ ਦਾ ਏ।
ਬਰੋਟੇ ਦਾ ਪੱਤਾ, ਅੱਛਾ।
ਹਾਂਜੀ, ਬੋਹੜ ਵੀ ਕਹਿੰਦੇ ਆ, ਬਰੋਟਾ ਵੀ।
ਹੂੰ ਹੂੰ ਹੂੰ
ਹਾਂਜੀ।
ਲਓ ਜੀ, ਬੋਹੜ ਦੇ ਪੱਤਾ
ਇਹ ਜਿੱਥੇ ਨਾ ਹੋਵੇ ਨਾ, ਉੱਥੇ ਆਪਣਾ ਗੱਤਾ ਵੀ ਉਹ ਦੇ ਦਿੰਦਾ ਇਹ ਕੰਮ।
ਆ ਗੱਤੇ ਨਾਲ ਵੀ ਹੋ ਜਾਂਦਾ।
ਹੂੰ।
ਅਸੀਂ ਇੱਕ ਮਾਤਾ ਦਾ ਕਰਿਆ ਤਾਂ ਉਹਨੇ ਪੂੜੇ ਬਣਾਏ ਤੇ ਹੈ ਛਿੰਦਰ ਕੌਰ ਜੀ,
ਬਸ ਬਸ।
ਹਾਂਜੀ।
ਉਹਨੇ ਜਾਮਣ ਦਾ ਪੱਤਾ ਵਰਤਿਆ ਤਾ, ਜਾਮਣ ਦਾ ਪੱਤਾ, ਉਹਨਾਂ ਦੇ ਨੇੜੇ ਜਾਮਣ ਲੱਗੀ ਹੋਈ ਸੀ।
ਅੱਛਾ, ਹਾਂ, ਠੀਕ।
ਛਿੰਦਰ ਕੌਰ ਜੀ ਤੇ ਨੂੰਹ ਰਾਣੀ ਜੀ, ਪਿਛਲੇ ਵੀਡੀਓ ਚਟਣੀ ਦੇ ਵਿੱਚ ਵੀ ਇਹਨਾਂ ਨੇ ਹੈਲਪ ਕਰੀ ਸੀ, ਅੱਜ ਪੂੜਿਆਂ ਦੇ ਵਿੱਚ ਵੀ ਇਹਨਾਂ ਦੇ ਵੀ ਹੱਥ ਲਵਾਓ ਜੀ ਪੂੜਿਆਂ ਨੂੰ।
ਲਓ ਜੀ।
ਵਾਹ ਜੀ ਵਾਹ। ਆਹ ਦੇਖੋ ਜੀ, ਜੋੜੀ ਰਹੇ ਕਾਇਮ ਸਲਾਮਤ ਹੈ। ਮਜ਼ਾ ਆ ਗਿਆ ਜੀ। ਪਿਛਲਾ ਚਟਨੀ ਵਾਲਾ ਵੀਡੀਓ ਦੇਖਿਆ ਨਾ ਜੀ, ਇਹ ਨਾਲ ਬੈਠੇ ਸੀਗੇ ਬੱਚੇ,
ਹਾਂਜੀ, ਬੈਠੇ ਸੀ।
ਇਹ ਮੈਂ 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 ਅੱਗ ਵਾਲੀ ਹੈ।
ਇਹ ਕਹਿੰਦੇ ਮੈਂ ਪਿੱਛੇ ਨਾ ਰਹਿਣਾ ਕਿਤੇ ਨਾ। ਨਹੀਂ ਜੀ, ਇਹਨਾਂ ਇਹ ਅਸਲੀ ਅਸਲੀ ਕੰਮ ਇਹਨਾਂ ਨੇ ਕਰਿਆ ਜੀ, ਅੱਗ ਬਾਲੀ ਹੈ ਨਾ।
ਮੈਂ ਤਾਂ ਅੱਗ ਵਾਲੀ ਹੈ।
ਅੱਗ ਵਾਲੀ
ਸੇਕ ਭਾਵੇਂ ਸ਼ੁਰੂ ਚ ਜ਼ਿਆਦਾ ਹੋ ਗਿਆ ਤਾ ਨਾ।
ਹਾਂ, ਸੇਕ ਤਾਂ ਮੈਂ ਲੱਤਾ।
ਹੋ ਗਿਆ ਸੀ।
ਅੱਗੇ ਨੇ ਜਾਣ ਕੇ ਜਿੱਦ ਨਾ ਵਾਲੀ ਆ ਜ਼ਿਆਦੇ ਵੀ ਕਿਤੇ ਇਹਦੀ ਵੀਡੀਓ ਨਾ ਵੀ ਫੇਲ ਹੋ ਜਵੇ।
ਇਹ ਤੇਰੇ
ਅੱਛਾ, ਇਹ
ਹਾਂ
ਤੇਰੀ ਇਹ ਕਿੰਨੀ ਖਰਾਬ ਹੈ ਤੇਰੇ ਤੂੰ।
ਆਹ ਦੇਖ ਲੈ
ਹਾਂ ਦੇਖ ਇਹ
ਹੈ, ਇਹ ਤਾਂ ਹੁਣ ਤੁਹਾਡਾ ਆਪਸੀ ਮਾਮਲਾ ਹੈ।
ਇਹ ਦਰਾਣੀਆਂ ਜਠਾਣੀਆਂ ਦੀ ਹਲਕੀ ਨੋਕ ਝੋਕ ਚੱਲਦੀ
ਕਿੰਨੀ।
ਆਹ ਚੱਲਦੀ ਹੈ, ਇੰਨੀ ਕੁ
ਰਹਿੰਦੀ।
ਹਾਂ ਹੈ ਹੈ
ਚੱਲਦੀ ਹੈ।
ਹਾਂ,
ਅਸੀਂ ਅਸੀਂ ਲੜ ਵੀ ਪੈਂਦੇ, ਅਸੀਂ ਇੱਕ ਵੀ ਹੋ ਜਾਂਦੇ।
ਹਾਂ, ਇਹੀ ਤਾਂ ਅਸਲੀ ਗੱਲ ਹੁੰਦੀ ਸੀ।
ਇਹੀ ਅਸਲੀ ਗੱਲ ਹੁੰਦੀ ਸੀ।
ਮੈਨੂੰ ਯਾਦ ਹੈ ਵੀ ਸਾਡੇ ਮਾਤਾ ਜੀ ਤੇ ਉਹਨਾਂ ਦੀਆਂ ਜਿਹੜੀਆਂ ਸੀਗੀਆਂ, ਮੇਰੇ ਮਾਤਾ ਜੀ ਤਾਂ ਬੜੇ ਤੇ
ਹਾਂਜੀ।
ਹਾਂ
ਜਿਹੜੀਆਂ ਦਰਾਣੀਆਂ ਸੀਗੀਆਂ ਨਾਲ, ਉਹ ਕਈ ਵਾਰੀ ਲੜ ਪੈਂਦੀਆਂ ਸੀਗੀਆਂ।
ਹਾਂ
ਅਸੀਂ ਛੋਟੇ ਛੋਟੇ ਹੁੰਦੇ ਤੇ ਲੜਾਈ ਤਾਂ ਘਰਾਂ 'ਚ ਹੋ ਹੀ ਜਾਂਦੀ ਹੈ,
ਹਾਂ, ਹੋਈ ਜਾਂਦੀ।
ਹੋ ਜਾਂਦੀ ਆ।
ਇਹਦੇ 'ਚ ਕੋਈ, ਠੀਕ ਹੈ ਨਾ।
ਹਾਂ,
ਉਹ ਫਿਰ ਲੜ ਪੈਣਾ ਨਾ, ਸ਼ਾਮਾਂ ਨੂੰ ਅਸੀਂ ਸੋਚਣਾ ਵੀ ਲੜਾਈ ਹੋ ਗਈ, ਵੀ ਇਹ ਲੱਗਦਾ ਹੁਣ ਅੱਠ ਦਸ ਦਿਨ ਪੰਦਰਾਂ ਦਿਨ ਇਹ ਹੁਣ ਬੋਲਚਾਲ ਹੋਣੀ ਨਹੀਂ ਹੈ।
ਨਹੀਂ ਬੋਲੂਗੇ।
ਉਹ ਸ਼ਾਮਾਂ ਨੂੰ ਅਸੀਂ ਖੇਡ ਖੂਡ ਕੇ ਆਉਣਾ, ਉਹ ਦਰਾਣੀਆਂ ਨੇ ਕੋਲ ਬੈਠੀਆਂ ਹੋਣੀਆਂ, ਉਹ ਸੰਤਰੇ ਛਿੱਲ ਕੇ ਖਾ ਰਹੀਆਂ ਇਕੱਠੀਆਂ।
ਠੀਕ
ਹੈਂ, ਆ ਆਹੀ ਅਸਲੀ ਖੂਬੀ ਹੁੰਦੀ ਸੀ ਪਰਿਵਾਰਾਂ ਦੀ।
ਤਾਂ ਹੀ ਕਹਿੰਦੀ।
ਉਹੀ ਤਾਂ ਹੈ।
ਹਾਂ, ਇਹ ਲੜਾਈ ਕਾਹਦੀ ਲੜਾਈ?
ਹੈਂ, ਹਾਂ, ਕੋਈ ਲੜਾਈ ਨਹੀਂ,
ਕੋਈ ਲੜਾਈ ਨਹੀਂ, ਕੋਈ ਲੜਾਈ ਨਹੀਂ, ਇਹ ਤਾਂ ਬਸ ਪਿਆਰ ਦੀ ਲੜਾਈ।
ਹਾਂ
ਮੌਕੇ ਦੀ ਲੜਾਈ ਹੈ, ਮੁੜ ਕੇ ਉਸ ਤੋਂ ਬਾਅਦ ਫਿਰ ਉਹੀ ਯਾਰ।
ਹਾਂ
ਅੱਜ ਦਾ ਨਾਲ ਬੈਠੇ ਨੂੰਹ ਰਾਣੀ ਜੀ, ਠੀਕ
ਹਾਂ, ਹੋਰ
ਹਾਂ,
ਹੈ ਨਾ। ਉਹਦੇ ਨਾਲ ਵੀਡੀਓ ਜਿਹੜਾ ਚਟਨੀ ਵਾਲੇ ਦੀ ਗੱਲ ਕਰਦੇ ਤੇ, ਚਟਨੀ ਵਾਲਾ ਵੀਡੀਓ ਬੱਚੇ ਵੀ ਨਾਲ ਬੈਠੇ ਤੇ ਸਰੋਤਿਆਂ ਨੇ ਬਹੁਤ ਕਮੈਂਟ ਕਰੇ, ਕਹਿੰਦੇ ਵੀ ਇਹ ਪਰਿਵਾਰ ਜਿਹੜਾ ਇੱਥੇ ਪਰਮਾਤਮਾ ਦੀ ਮਿਹਰ ਰਵੇ, ਲੋਕੀ ਦੁਆਵਾਂ ਦਿੰਦੇ ਆ ਸਰੋਤੇ ਸਾਡੇ ਜਿਹੜੇ ਨਾ ਜੀ।
ਅੱਜ ਤਾਂ ਨਾ। ਹਾਂਜੀ, ਬੱਚੇ ਮਿਹਰ ਹੈ। ਹਾਂ, ਠੀਕ ਆ।
ਇਹਨਾਂ ਦਾ ਪਰਿਵਾਰ ਵੀ ਬਹੁਤ ਹੈ। ਆ ਦੇਖ ਕਿੰਨੇ ਕਿੰਨਾ ਪਰਿਵਾਰ ਹੈ।
ਇਹ ਸਾਡਾ ਹੀ ਆ,
ਆਹ ਦੇਖੋ ਜੀ, ਪਿੱਛੇ ਵਾਲੇ ਤੇ ਕੈਮ ਬਾਲਕੋਨੀ ਵਾਲੇ ਤੇ ਕੈਮਰਾ
ਇਹ ਸਾਰੇ ਇਹਨਾਂ ਦਾ ਹੀ ਹੈ।
ਸਾਰਾ ਸਾਡਾ ਹੀ ਆ।
ਇਹ ਇਹ ਸਾਰੇ ਇਹਨਾਂ ਦੀ।
ਮਾਰਿਓ ਜਰਾ, ਘੁਮਾ ਦਿਓ। ਲਓ ਜੀ, ਆਹ ਦੇਖੋ ਜੀ, ਕਿਆ ਸੋਹਣੇ ਨੇ ਜੀ ਪੂੜੇ ਮਿੱਠੇ ਹੈ, ਮਜ਼ਾ ਆ ਗਿਆ ਜੀ। ਮਾਤਾ ਜੀ, ਆਹ ਤਾਂ ਬਹੁਤ ਵਧੀਆ ਲੱਗਿਆ।
ਹਾਂਜੀ।
ਦੇਖਾਂ ਮੈਂ ਮਾੜਾ ਜਿਹਾ ਚੈੱਕ ਕਰਕੇ।
ਹਾਂਜੀ ਹਾਂਜੀ, ਜ਼ਰੂਰ ਦੇਖੋ ਜੀ।
ਨਾ, ਦੇਖੋ ਦੇਖੋ ਦੇਖੋ।
ਸਾਰੇ ਖਾਓ।
ਹਾਂ, ਭਾਵੇਂ ਸਾਰੇ ਹੀ ਖਾ ਲਓ।
ਵਾਹ ਜੀ ਵਾਹ, ਜਦ ਬਣਦਾ ਪਿਆ ਸੀ ਨਾ ਤਾਂ ਮਿੱਠਾ ਐਨ ਵਧੀਆ ਨਾ,
ਹਾਂ,
ਹੂੰ,
ਦੇਖ ਲਓ,
ਮਜ਼ਾ ਆ ਗਿਆ, ਬਹੁਤ ਨਜ਼ਾਰੇਦਾਰ ਜੀ।
ਮਜ਼ਾ ਆ ਗਿਆ।
ਹੈਂ, ਮਿੱਠਾ ਪੂੜਾ ਬੇਬੇ ਛਿੰਦਰ ਕੌਰ ਜੀ ਨੇ ਬਣਾਇਆ ਪਿੰਡ ਖੇੜੀ ਦੇ।
ਹੈਂ।
ਮੈਂ ਕਹਿੰਦਾ ਚੁੱਲ੍ਹੇ ਦੇ ਉੱਤੇ ਬਣਿਆ ਹੈ, ਪੱਤੇ ਨਾਲ ਫੈਲਾ ਫੈਲਾ ਕੇ ਤੁਸੀਂ ਜਿੱਦਾਂ ਦੇਖਿਆ, ਔਰ ਸਵਾਦ ਦੇ ਵਿੱਚ ਬਹੁਤ ਵਧੀਆ। ਮੈਂ ਕਹਿੰਦਾ ਇਸ ਤੋਂ ਬਾਅਦ ਭਾਵੇਂ ਦੁੱਧ ਪੀ ਲਈਏ,
ਹਾਂ,
ਹਾਂਜੀ, ਪੀ ਲਓ।
ਹੂੰ, ਉੱਪਰ ਤੇ ਦੁੱਧ ਪੀ ਲਈਏ, ਕੋਈ ਚੱਕਰ ਨਹੀਂ ਹੈ,
ਹਾਂ, ਪੀ ਲਓ, ਉੱਤੇ ਦੁੱਧ ਪੀ ਲਓ, ਕੋਈ ਇਹਦਾ ਕੋਈ ਵਿਗਾੜ ਨਹੀਂ ਹੈਗਾ।
ਨਾ ਨਾ, ਉਹਦੇ ਕੋਈ ਨਹੀਂ।
ਭਾਵੇਂ ਚਾਹ ਪੀ ਲਓ ਨਾ,
ਹਾਂ, ਚਾਹ ਪੀ ਲਓ।
ਭਾਵੇਂ ਚਾਹ ਪੀ ਲਓ, ਚਾਹੇ ਦੁੱਧ ਪੀ ਲਓ,
ਪਰ ਗੁੜ ਨਾਲ, ਗੁੜ ਵਾਲਾ ਨਾ ਜੀ ਤਾਂ ਦੁੱਧ ਪੀਵਾਂਗੇ ਤਾਂ ਜ਼ਿਆਦਾ ਵਧੀਆ ਲੱਗੂਗਾ, ਹਨਾ, ਚਾਹ ਨਾਲ ਤੇ ਵੀ।
ਇਹ ਜ਼ਿਆਦਾ ਵਧੀਆ ਲੱਗੂਗਾ। ਹਾਂ ਹਾਂ
ਆਹ ਦੇਖੋ ਜੀ, ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਤੁਹਾਡੇ ਵੱਲ ਇਹਨਾਂ ਪੂੜਿਆਂ ਨੂੰ ਕਿਆ ਕਹਿੰਦੇ ਨੇ, ਕਦੋਂ ਬਣਾਉਂਦੇ ਨੇ, ਤੇ ਤੁਹਾਡੀ ਨਾਨੀ ਬਣਾਉਂਦੀ ਸੀ, ਤੁਹਾਡੀ ਮਾਤਾ ਬਣਾਉਂਦੀ ਸੀ, ਤੁਹਾਡੀ ਦਾਦੀ ਬਣਾਉਂਦੀ ਸੀ, ਕੌਣ ਬਣਾਉਂਦਾ ਸੀਗਾ? ਕਮੈਂਟ ਕਰਿਆ ਜੇ ਜ਼ਰੂਰ। ਔਰ ਬੇਬੇ ਛਿੰਦਰ ਕੌਰ, ਆਹ ਦੇਖੋ ਜੀ, ਇੱਧਰ ਮਾਰਿਓ ਕੈਮਰਾ ਜੀ ਛਿੰਦਰ ਕੌਰ ਜੀ ਤੇ।
ਹਾਂ,
ਆਹ ਹੈ ਜੀ ਸਾਡੇ ਅੱਜ ਦੇ ਹੀਰੋ। ਆਹ ਫੜੋ ਜੀ ਤੁਸੀਂ ਹੱਥ ਵਿੱਚ, ਲਓ ਜੀ, ਇਹਨਾਂ ਨੂੰ ਕਰੋ ਜੀ, ਦੱਸ ਦਿਓ ਵੀ ਹੋਰ ਵੀ ਸਾਡੇ ਵੀਡੀਓ ਆਉਣੇ ਨੇ।
ਲਓ ਜੀ। ਹੁਣ ਸਾਡੀ ਵੀਡੀਓ ਹੋਰ ਵੀ ਤੁਹਾਡੇ ਕੋਲ ਆਊਗੀ ਤੇ ਤੁਸੀਂ ਹੋਰ ਵੀ ਕਮੈਂਟ ਕਰਿਓ ਤੇ ਨਾਲੇ ਸਰੋਤਿਓ ਸਾਨੂੰ ਦੱਸਿਓ ਵੀ ਕਿੱਦਾਂ ਦੇ ਪੂੜੇ ਬਣੇ ਆ, ਖਾ ਕੇ ਦੱਸਿਓ ਵੀ ਐਵੇਂ ਬਣਾਏ ਸੀ ਅਸੀਂ ਤੇ ਸਾਨੂੰ ਬਹੁਤ ਵਧੀਆ ਲੱਗੇ।
ਹਾਂ
ਕਾਹਦੇ ਨਾਲ ਖਾਧੇ,
ਹਾਂ, ਚਾਹ ਨਾਲ ਖਾਧੇ ਕਿ ਦੁੱਧ ਨਾਲ ਨਾ, ਜ਼ਰੂਰ ਦੱਸੋ ਜੀ, ਚਾਹ ਨਾਲ ਖਾਧੇ ਕਿ ਦੁੱਧ ਨਾਲ।
ਚਾਹ ਨਾਲ ਖਾਧੇ ਕਿ ਦੁੱਧ ਨਾਲ? ਹਾਂ, ਅਸਲੀ ਇਹਨਾਂ ਦੀ ਮੌਸਮ ਆਏ ਆ, ਆਪਾਂ ਤਾਂ ਤੁਹਾਨੂੰ ਦੱਸਿਆ ਹੀ ਆ ਵੀਡੀਓ ਦੇ ਵਿੱਚ। ਤੇ ਇਹ ਸਾਉਣ ਮਹੀਨੇ ਦੇ ਵਿੱਚ ਬਣਦੇ ਆ, ਆਪਾਂ ਖਾਣ ਨੂੰ ਤਾਂ ਕਦੇ ਵੀ ਬਣਾ ਲਈਏ, ਅਸਲੀ ਜਾਣੀ ਜਿਹੜਾ ਪੁਰਾਣਾ ਰਿਵਾਜ ਆ ਨਾ, ਇਹ ਸਾਉਣ ਮਹੀਨੇ ਦੇ ਵਿੱਚ ਦੋ ਵਾਰ ਬਣਾ ਲਓ, ਤਿੰਨ ਵਾਰ ਬਣਾ ਲਓ ਤੇ ਇਹ ਬਣਦੇ ਆ।
ਹੂੰ।
ਹਾਂਜੀ ਹਾਂ।
ਠੀਕ ਆ ਨਾ?
ਹਾਂ, ਠੀਕ ਹੈ, ਬਹੁਤ ਵਧੀਆ।
ਹਾਂ,
ਅੱਛਾ, ਲੂਣ ਕੇ ਤਾਂ ਜਦ ਮਰਜ਼ੀ ਬਣਾ ਲਓ, ਹਨਾ?
ਉਹ ਨੂਣ ਕੇ ਮਿੱਠੇ ਵੀ ਬਣ ਜਾਂਦੇ ਜਿਵੇਂ ਆਪਾਂ ਬਣਾਏ।
ਹਾਂ।
ਤੁਸੀਂ ਕਿਆ ਕੁਛ ਕਹਿੰਦੇ ਤੇ ਬੜਾ ਕੁਛ ਬਣਾਉਣੇ ਤੁਸੀਂ, ਤੁਹਾਨੂੰ ਵੀ ਆਉਂਦਾ ਖਾਸਾ ਕੁਛ।
ਹਾਂ,
ਅਰੇ ਗੁਲਗੁਲੇ ਕਚੌਰੀਆਂ ਬਣਾ ਲਓ, ਟਿੱਕੀਆਂ ਬਣਾ ਲਓ।
ਟਿੱਕੀਆਂ ਉਹ ਕਾਹਦੀਆਂ?
ਹਾਂ, ਟਿੱਕੀਆਂ ਆਪਣੇ ਵਾਦੀ ਆਲੂ ਵਾਲੀਆਂ।
ਆਲੂ ਟਿੱਕੀਆਂ।
ਹਾਂ, ਘਰੇ ਬਣ ਜਾਂਦੀਆਂ।
ਅੱਛਾ, ਘਰਾਂ ਹੀ ਬਣ ਜਾਂਦੀਆਂ। ਉਹ ਵਿੱਚ ਕਿਆ ਪਾਉਂਦੇ, ਦਾਲ ਵੀ ਪਾਣੀ ਹੈ?
ਉਹਦੇ ਵਿੱਚ ਨਹੀਂ, ਉਹਦੇ ਵਿੱਚ ਬਣਦਾ ਹੈ ਆਪਣਾ ਇਹ ਲੈ ਲੈਣੇ, ਕਿਆ ਉਹਦਾ ਨਾਂ, ਬ੍ਰੈਡ ਲੈ ਲੈਣੇ।
ਹਾਂ, ਬ੍ਰੈਡ।
ਹਾਂ, ਆਲੂ ਉਬਾਲ ਲੈਣੇ।
ਅੱਛਾ, ਠੀਕ ਹੈ।
ਆਲੂ ਉਬਾਲ ਕੇ ਪਹਿਲਾਂ ਫੇਹ ਲੈਣੇ।
ਹੂੰ।
ਫਿਰ ਆਪਣਾ ਜਿਹੜੇ ਉਹ ਹੋਣੇ ਆ ਬ੍ਰੈਡ ਹੋਣੇ ਆ, ਉਹਨਾਂ ਭੋਰ ਕੇ ਵਿੱਚ ਕਰ ਲੈਣੇ, ਲੂਣ ਮਿਰਚ ਮਸਾਲਾ ਸਭ ਕੁਝ ਪਾ ਲੈਣਾ।
ਮਸਾਲਿਆਂ 'ਚ ਕਿਆ ਕਿਆ ਪਾਉਣਾ?
ਆਪਣਾ ਪਾ ਲੈਣਾ, ਆਪਣਾ ਮਿਰਚ ਪਾ ਲੈਣੀ, ਮਾੜਾ ਜੀਰਾ ਪਾ ਲੈਣਾ, ਮਸਾਲਾ ਪਾ ਲੈਣਾ।
ਹੂੰ। ਜੀ। ਹਾਂ।
ਬਸ ਆਪਣੇ ਹਲਦੀ ਪਾ ਥੋੜ੍ਹੀ ਜਿਹੀ, ਨਹੀਂ ਹਲਦੀ ਵੀ ਨਹੀਂ ਬਹੁਤੀ ਹੈਗੀ, ਜਾਣੀ ਕਿ ਇਹ ਚੀਜ਼ਾਂ ਪਾ ਲੈਣੀਆਂ ਆਪਣੇ।
ਹਲਦੀ ਪਾ ਲਓ। ਹੂੰ,
ਪਹਿਲਾਂ ਪੁਦੀਨਾ ਪਾ ਲਓ ਵਿੱਚ, ਉਹਦੇ ਟੇਸਟ, ਹਾਂ, ਉਹ ਉਹਦੇ ਟੇਸਟ ਬਣ ਜਾਂਦੀ ਜ਼ਿਆਦਾ।
ਅੱਛਾ, ਪੁਦੀਨਾ, ਪੁਦੀਨਾ ਵੀ ਪੈ ਜਾਂਦਾ। ਧਨੀਆ ਵੀ ਪੀਸਿਆ ਹੋਇਆ, ਪੀਸਿਆ
ਪੁਦੀਨਾ ਪੀਸਿਆ ਵਿਆ।
ਪੀਸਿਆ ਹੋਇਆ।
ਧਨੀਆ।
ਹਾਂ, ਪੀਸਿਆ ਧਨੀਆ ਉਹਦੇ ਤੁਸੀਂ ਖਾ ਕੇ ਦੇਖਿਓ।
ਹਾਂ
ਨਾਲ ਉਹਦੇ 'ਚ ਦਹੀਂ, ਦਹੀਂ ਰੱਖੋ ਉੱਪਰ ਇਹਦੇ, ਆਹ ਪਿਆਜ਼ ਚੀਰ ਕੇ ਉਹ ਰੱਖ ਲਓ।
ਹੂੰ। ਆਏ ਹਾਏ ਹਾਏ ਹਾਏ।
ਜੇ ਮੂਲੀਆਂ ਨੇ ਹੈ ਤਾਂ ਮੂਲੀਆਂ ਰੱਖ ਲਓ, ਦਹੀਂ ਰੱਖ ਲਓ ਉੱਪਰ।
ਹਾਂ,
ਕਿਉਂ ਜੀ ਸਰੋਤਿਓ, ਦਿਲ ਕਰ ਪਿਆ ਨਾ ਜੀ ਖਾਣ ਨੂੰ?
ਹਾਂ,
ਪੂਰੀ ਪਲੇਟ ਤਿਆਰ ਕਰਤੀ ਟਿੱਕੀ ਦੀ।
ਨਹੀਂ ਜਾਂ ਬੱਚੇ ਆਉਂਦੇ ਆ, ਅਸੀਂ ਤਾਂ ਉਹਨਾਂ ਨੂੰ ਟਿੱਕੀਆਂ ਬਣਾ ਕੇ ਖਵਾ ਦਿੰਦੇ ਹਾਂ।
ਹਾਂ।
ਹੁਣ ਵਾਰੀ ਬ੍ਰੈਡ ਪਕੌੜੇ ਪਰਸੋਂ ਆਏ ਤੇ ਪੋਤੇ ਆਏ ਤੇ ਉਹਨਾਂ ਨੂੰ ਇਹ ਬ੍ਰੈਡ ਇਹ ਪਕੌੜੇ ਬਣਾ
ਅੱਛਾ। ਹੂੰ। ਮੈਂ ਕਹਿੰਦਾ ਬੇਬੇ, ਪਿੰਡ ਖੇੜੀ ਦੇ ਵਿੱਚ ਆਪਾਂ ਕੋਈ ਚੁੱਲ੍ਹਾ, ਸਾਂਝਾ ਚੁੱਲ੍ਹਾ ਨਾ ਬਣਾ ਦਈਏ, ਹੈਂ?
ਬਣਾ ਦਿਓ।
ਸਾਂਝਾ ਬਣਾ ਲੈਂਦੇ ਆ,
ਹਾਂ,
ਸਾਰਾ ਕੁਛ ਸਾਰਾ ਕੁਛ ਜਿਹਦੇ 'ਚ ਬਣਦਾ ਰਿਹਾ ਕਰੂਗਾ, ਲੋਕ ਦੂਰ ਦੂਰ ਤੇ ਆਣਗੇ।
ਇਹ 'ਚ ਆਈ
ਦੂਰ ਦੇ ਦੇਖੋ ਪਾਓ।
ਦੱਸੋ ਜੀ ਸਰੋਤਿਓ, ਜੇ ਬਣ ਗਿਆ ਚੁੱਲ੍ਹਾ ਖੇੜੀ ਪਿੰਡ ਦੇ ਵਿੱਚ ਬੇਬੇ ਸਿੰਦਰ ਕੌਰ ਦਾ,
ਜਾਊਗੇ। ਹਾਂਜੀ,
ਹਾਂ, ਹਾਂਜੀ, ਆਉਂਗੇ।
ਆਉਂਗੇ ਜੀ ਫਿਰ ਤੁਸੀਂ? ਹੈਂ? ਠੀਕ ਹੈ ਮਾਤਾ।
ਹਾਂ,
ਹੋਰ ਕੀ।
ਤੇ ਬਸ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਦੱਸਿਓ ਕਿਵੇਂ ਦੇ ਬਣੇ ਆ, ਕਿਵੇਂ ਦੇ ਨਹੀਂ। ਤੁਸੀਂ ਆਪਣੇ ਘਰੇ ਬਣਾਇਓ, ਬਣਾ ਕੇ ਖਾ ਕੇ ਤੇ ਫਿਰ ਸਾਨੂੰ ਦੱਸਿਓ ਵੀ ਕਿਵੇਂ ਦੇ ਬਣੇ, ਕਮੈਂਟ ਕਰਿਓ ਜਿੰਨਾ ਵੀ ਹੋ ਸਕੇ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਕਮੈਂਟ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।